जिंदा, जिंदा है, जिंदा है।
ਹੋ ਜਾਣਾ।
ये शुक्र है रब का।
ਕੋਈ ਲੈ ਲੈ। ਫੜਾ ਦੇ ਯਾਰ।
ਫੋਨ ਬੇਟਾ ਤੁਸੀਂ ਰੱਖ ਲਓ।
ਉਹਨੂੰ ਹਾਂਜੀ, ਤੁਸੀਂ ਰੱਖ ਲਓ।
ਨਹੀਂ, ਮੈਂ ਤਾਂ ਡਿਊਟੀ।
ਹੈਲੋ ਡਾਕਟਰ ਸਾਹਿਬ, ਇੱਕ ਹਾਈਵੇ ਤੇ ਰੋਡ ਤੇ ਐਕਸੀਡੈਂਟ ਹੋਇਆ, ਕੀ ਲੱਗਦਾ ਇੱਥੋਂ ਰੈਫਰ ਕੀਤਾ ਕਿ ਕਿੱਦਾਂ ਹਾਲਾਤ?
ਉਹਦੀ ਥੋੜੀ ਬੁਰੀ ਸੀਗੀ ਹਾਲਤ ਤੇ ਆਇਆ ਵੀ ਇਸ ਵਕਤ ਸਵੇਰੇ ਸੀਗਾ ਤੇ ਸਿਰ ਵਿੱਚ ਸੱਟ ਦਾ ਥੋੜਾ ਸ਼ੱਕ ਸੀਗਾ, ਉਸ ਕਰਕੇ ਫਿਰ ਰੈਫਰ ਕਰਨਾ ਪਿਆ ਸਾਨੂੰ। ਹੋਸ਼ ਜ਼ਿਆਦਾ ਨਹੀਂ ਕਰ ਰਿਹਾ ਸੀ। ਤੇ ਸਾਹ ਵੀ ਇਹਨੂੰ ਠੀਕ ਨਹੀਂ ਆ ਰਿਹਾ ਸੀਗਾ, ਉਸ ਕਰਕੇ ਫਿਰ ਇਹਨੂੰ ਜਲੰਧਰ ਆਪਾਂ ਰੈਫਰ ਕੀਤਾ।
ਜ਼ਿਆਦਾ ਸੀਰੀਅਸ ਸੀਗਾ?
ਜ਼ਿਆਦਾ ਨਹੀਂ ਕਹਿ ਸਕਦੇ।
ਹਾਂ।
ਜੇ ਟਾਈਮ ਤੇ ਇਲਾਜ ਹੋ ਜਾਏਗਾ ਤੇ ਸ਼ਾਇਦ ਬਚਾਅ ਹੋ ਸਕਦਾ।
ਸਰ, ਇੱਕ ਹਾਈਵੇ ਤੇ ਐਕਸੀਡੈਂਟ ਹੋਇਆ ਫਿਲੌਰ ਬੱਸ ਸਟੈਂਡ ਤੇ, ਕੀ ਕਹਿਣਾ ਚਾਹੁੰਦੇ ਆ ਤੇ ਕਿੱਦਾਂ ਹੋਇਆ ਐਕਸੀਡੈਂਟ, ਕੀ ਕਹਿਣਾ?
ਇਸ ਐਕਸੀਡੈਂਟ ਦੇ ਸੰਬੰਧ ਵਿੱਚ ਮੇਰੇ ਨਾਲ ਨੇ ਜੀ ਇੰਚਾਰਜ ਏਐਸਆਈ ਜਸਵਿੰਦਰ ਸਿੰਘ, ਜਿਨ੍ਹਾਂ ਨੂੰ ਕਿਸੇ ਨੇ ਫੋਨ ਕੀਤਾ ਰਾਹਗੀਰ ਨੇ ਵੀ ਐਕਸੀਡੈਂਟ ਹੋ ਗਿਆ ਆ। ਉਹਨਾਂ ਨੇ ਤੁਰੰਤ ਮੈਨੂੰ ਕਾਲ ਕੀਤੀ, ਮੈਂ ਡਿਊਟੀ ਤੇ ਹਾਜ਼ਰ ਸੀ। ਅਸੀਂ ਮੌਕੇ ਤੇ ਜਾ ਕੇ ਦੇਖਿਆ ਕਿ ਇੱਕ ਕੈਂਟਰ ਸੀਗਾ ਜੋ ਕਿ ਜਲੰਧਰ ਤੋਂ ਜਾ ਰਿਹਾ ਸੀਗਾ ਇੱਧਰ ਉੱਤਰਾਖੰਡ ਸਾਈਡ, ਤੇ ਉਹ ਅੱਗੇ ਜਾ ਰਹੀ ਯੂਪੀ ਨੰਬਰ 82 ਮੁਜ਼ੱਫਰਨਗਰ, ਉਹਦੇ ਵਿੱਚ ਵੱਜਿਆ ਜੀ, ਜਿਹਦੇ ਵਿੱਚ ਉਹ ਵਿੱਚ ਪ੍ਰੈਸ ਹੋ ਗਿਆ ਸੀਗਾ, ਜਿਹਨੂੰ ਅਸੀਂ ਪਬਲਿਕ ਦੀ ਸਹਾਇਤਾ ਨਾਲ ਗੱਡੀ ਚੋਂ ਬਾਹਰ ਕੱਢ ਕੇ 108 ਐਂਬੂਲੈਂਸ ਦੀ ਸਹਾਇਤਾ ਨਾਲ ਸਿਵਲ ਹਸਪਤਾਲ ਫਿਲੌਰ ਦਾਖਲ ਕਰਵਾਇਆ, ਜਿੱਥੇ ਉਹਨਾਂ ਦੀ ਜਿਹੜੀ ਸਿਹਤ ਨੂੰ ਗੰਭੀਰ ਦੇਖਦੇ ਹੋਏ ਡਾਕਟਰਾਂ ਨੇ ਉਹਨਾਂ ਨੂੰ ਸਿਵਲ ਹਸਪਤਾਲ ਲੁਧਿਆਣੇ ਰੈਫਰ ਕਰ ਦਿੱਤਾ।
ਕਿੱਦਾਂ ਦੇ ਹਾਲਾਤ ਹੈ? ਕੋਈ ਜਾਨੀ ਨੁਕਸਾਨ ਤੋਂ ਬਚਾਅ ਹੈ?
ਬਸ ਜਾਨੀ ਨੁਕਸਾਨ ਤੋਂ ਬਚਾਇਆ, ਬਟ ਜਿਹੜੇ ਜ਼ਖਮੀ ਹੋਇਆ ਜੀ ਉਹ ਸੀਰੀਅਸ ਸੀ।
ਕਾਰਨ ਕੀ ਹੈ? ਕਿਉਂ ਨੀਂਦ ਆ ਗਈ, ਕੀ ਹੋਇਆ?
ਦੇਖਣ ਤਾਂ ਇਹੀ ਲੱਗਦਾ ਕਿ ਜਿਵੇਂ ਕਿ ਡਰਾਈਵਰ ਨੂੰ, ਜਿਹੜਾ ਕੈਂਟਰ ਡਰਾਈਵਰ ਸੀ, ਉਹਨੂੰ ਨੀਂਦ ਆ ਹੋਣ ਕਾਰਨ ਹੀ ਹੋਇਆ, ਕਿਉਂਕਿ ਉਹ ਬੱਸ ਸਟੈਂਡ ਸੀਗਾ, ਬੱਸ ਸਟੈਂਡ ਤੇ ਤਾਂ ਸਲੋ ਹੀ ਹੁੰਦਾ ਤਕਰੀਬਨ, ਕੋਈ ਵੀ ਵਹੀਕਲ ਜਾਂਦਾ ਸਲੋ ਹੋ ਕੇ ਜਾਂਦਾ।
ਜਿਹੜੀ ਬੱਸ ਸੀ ਉਹਦੇ ਕਿੰਨੇ ਯਾਤਰੀ ਕਿੰਨੇ ਸੀ ਵਿੱਚ ਲੱਗਦਾ?
ਉਹਦੇ 'ਚ ਡਰਾਈਵਰ ਨੂੰ ਪੁੱਛਿਆ, ਉਹਨੇ ਦੱਸਿਆ ਵੀ ਦੋ ਚਾਰ ਪੈਸੇਂਜਰ ਸੀਗੇ ਤੇ ਉਹਦਾ ਵੀਰ ਸਿੰਘ, ਜੋ ਕਿ ਡਰਾਈਵਰ ਵੀ ਮੌਕੇ ਤੇ ਹਾਜ਼ਰ ਸੀਗਾ, ਉਹਨਾਂ ਨੂੰ ਡਿਊਟੀ ਅਫਸਰ ਜਸਵਿੰਦਰ ਸਿੰਘ ਦੇ ਹਵਾਲੇ ਕੀਤਾ ਤੇ ਜਿਹੜੀ ਗੱਡੀ ਸੀ ਉਸ ਨੂੰ ਅਸੀਂ ਹੈਡਰੇ ਦੀ ਮਦਦ ਨਾਲ ਸਾਈਡ ਤੇ ਕਰਵਾ ਦਿੱਤਾ, ਹਾਈਵੇ ਨਿਰਵਿਘਨ ਚਲਾ ਦਿੱਤਾ।